ਜਲੰਧਰ ਦੇ ਪ੍ਰਸਿੱਧ ਮੇਲੇ ਬਾਬਾ ਸੋਢਲ ਜੀ ਦੇ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ। ਹਰ ਸਾਲ ਸਤੰਬਰ ਮਹੀਨੇ ਵਿੱਚ ਮੇਲਾ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਵਾਰ ਬਾਬਾ ਸੋਢਲ ਜੀ ਦਾ ਮੇਲਾ ਛੇ ਤੇ ਸੱਤ ਸਤੰਬਰ ਨੂੰ ਜਲੰਧਰ ਵਿੱਚ ਮਨਾਇਆ ਜਾਵੇਗਾ, ਜਿਸ ਵਿੱਚ ਲੱਖਾਂ ਸ਼ਰਧਾਲੂ ਸ਼ਾਮਲ ਹੁੰਦੇ ਹਨ। ਪਰ ਸਵਾਲ ਇਹ ਹੈ ਕਿ ਆਖਰ ਬਾਬਾ ਸੋਢਲ ਮੇਲੇ ਦੇ ਪਿੱਛੇ ਦਾ ਇਤਿਹਾਸ ਕੀ ਹੈ? ਆਓ ਅੱਜ ਤੁਹਾਨੂੰ ਇਸ ਮੇਲੇ ਦੀ ਕਥਾ ਸੁਣਾਈਏ। ਬਾਬਾ ਸੋਢਲ ਜੀ ਦਾ ਜਨਮ ਜਲੰਧਰ ਦੇ ਚੱਡਾ ਖੱਤਰੀ ਪਰਿਵਾਰ ਵਿੱਚ ਹੋਇਆ ਸੀ। ਬਚਪਨ ਤੋਂ ਹੀ ਬਾਬਾ ਜੀ ਬਹੁਤ ਚੰਗੇ ਸੁਭਾਅ ਵਾਲੇ ਅਤੇ ਅਧਿਆਤਮਿਕ ਗੁਣਾਂ ਨਾਲ ਭਰੇ ਹੋਏ ਸਨ। ਲੋਕ ਕਥਾ ਅਨੁਸਾਰ ਬਚਪਨ ਵਿੱਚ ਹੀ ਉਹਨਾਂ ਨੂੰ ਧਾਰਮਿਕ ਸ਼ਕਤੀ ਪ੍ਰਾਪਤ ਹੋ ਗਈ ਸੀ। ਇੱਕ ਦਿਨ ਬਾਬਾ ਜੀ ਆਪਣੀ ਮਾਤਾ ਜੀ ਨਾਲ ਤਲਾਬ ਤੇ ਕੱਪੜੇ ਧੋਣ ਗਏ। ਉੱਥੇ ਉਹ ਸ਼ਰਾਰਤਾਂ ਕਰਨ ਲੱਗ ਪਏ। ਮਾਂ ਜੀ ਨੇ ਗੁੱਸੇ ਵਿੱਚ ਆ ਕੇ ਉਹਨਾਂ ਨੂੰ ਡਾਂਟ ਦਿੱਤਾ ਤੇ ਡਾਂਟਦੇ ਹੋਏ ਕਹਿ ਬੈਠੇ, "ਜਾ ਡੁੱਬ ਜਾ।" ਬਾਬਾ ਜੀ ਨੇ ਮੁਸਕਰਾ ਕੇ ਕਿਹਾ, "ਜਿਵੇਂ ਤੁਸੀਂ ਕਹਿੰਦੇ ਹੋ, ਅੱਜ ਤੋਂ ਮੈਂ ਕਦੇ ਬਾਹਰ ਨਹੀਂ ਆਵਾਂਗਾ।" ਇਹ ਕਹਿ ਕੇ ਉਹ ਪਾਣੀ ਵਿੱਚ ਲੀਨ ਹੋ ਗਏ ਅਤੇ ਉੱਥੇ ਹੀ ਜੋਤੀ ਜੋਤ ਸਮਾ ਗਏ। ਇਸ ਤੋਂ ਬਾਅਦ ਤੋਂ ਹੀ ਹਰ ਸਾਲ ਜਲੰਧਰ ਦੇ ਵਿੱਚ ਬਾਬਾ ਸੋਢਲ ਮੇਲਾ ਲੱਗਦਾ ਹੈ। ਲੋਕ ਮੰਨਦੇ ਹਨ ਕਿ ਬਾਬਾ ਸੋਢਲ ਜੀ ਬੱਚਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ ਅਤੇ ਪਰਿਵਾਰਾਂ ਨੂੰ ਸੁੱਖ ਸਮਰਿੱਧੀ ਬਖਸ਼ਦੇ ਹਨ। ਜੈ ਬਾਬਾ ਸੋਢਲ ਜੀ।